ਹਾਂਜੀ ਨਾਂ ਕੀ ਹੈ ਮੇਰਾ ਨਾਂ ਭੂਟੋ ਜੀ ਕੀ ਗੱਲ ਹੋਈ ਜਿਵੇਂ ਲਾ ਭੂਟੋ ਮੈਂ ਸਾਈਕਲ ਤੇ ਆਉਂਦਿਆ ਤੇ ਬੱਸ ਬੰਦੇ ਗੱਡੀ ਹੱਤੀ ਪੈ ਗਏ ਮੇਰੇ ਕੀ ਕਰਦੇ ਹੋ ਤੁਸੀਂ ਐਸੇ ਦਿਹਾੜਾ ਤੇ ਲੈਦੇ ਮੰਡੀ ਲਈ ਦੀ ਆ ਤੇ ਸਾਈਕਲ ਤੇ ਬੰਦੇ ਆਈ ਧੀ ਆਈ ਧੀ ਆਹੋ ਹੋਰ ਵੀ ਕਈਆਂ ਨੂੰ ਪੇਸ ਬਥੇੜਿਆਂ ਨੂੰ ਬੰਦੇ ਪੇ ਮੈਂ ਤੇ ਸਾਈਕਲ ਤੇ ਆਉਂਦਿਆਂ ਮੇਰੇ ਹੱਥੀ ਬੇਦ ਮੇਰੇ ਸਭ ਕਵੀ ਵੀ ਪਾਰ ਦਿੱਤੀ ਬਣਾਣਾ ਤੇ ਕੀ ਹੋਇਆ ਛੋਲਾ ਹੀ ਉਹਦੇ ਵਿੱਚ ਬੈਂਕ ਦੀਆਂ ਕਾਪੀਆਂ ਸੀ ਵਿੱਚ ਵੇਜੇ ਕੈਸ ਵਾਲੀਆਂ ਕਾਪੀਆਂ ਸੀ ਕਹਿੰਦੇ ਕੀ ਸੀ ਕਾਜੋ ਪਾਸੇ ਕਹਿੰਦੇ ਪੈਸੇ ਮੈਂ ਭਰਾਇਆ ਹੀ ਨਹੀਂ ਪੈਸੇ ਵੇਚ ਲੋ ਸਾਡਾ ਤਲੂਫ ਹੈ ਉਹਨਾਂ ਨੇ ਹੋਰ ਕਿੰਨੂ ਕਿੰਨੂ ਵੇਚਿਆ ਤਿੰਨ ਚਾਰ ਬੰਦੇ ਨੂੰ ਵੇਚਿਆ ਹਾਂਜੀ ਕਿਸੇ ਕੋਲ ਹੋਇਆ ਕੁਛ ਪਤਾ ਨਹੀਂ ਹੋਣਾ ਦਾ ਬਾਕੀ ਤੇ ਮੇਰੇ ਦੇ ਝੋਲਾ ਲੈ ਗਏ ਹੋ ਗਏ ਤੇ ਕੀ ਮੰਗ ਕਰਦੇ ਹੋ ਬਾਗੇ ਸਰਕਾਰ ਵੀ ਕਾਰਵਾਈ ਕਰੇ ਸਰਕਾਰ ਵਾਰੀ ਕਾਰਵਾਈ ਕਰੇ ਇਹਨੇ ਦੀ ਹੈ ਕੰਤਕੁਮਾਰ ਕੀ ਹੋਇਆ ਸੀ ਕਿੱਥੇ ਵੇਚ ਮੈਨੂੰ ਇਹ ਫਾਟਕ ਲੱਗੇ ਪਏ ਮੜੀਆਂ ਲੱਗੇ ਮਾਰੇ ਮੁਰਿਆ ਵੀ 10:00 ਤਰ ਮਾਰੇ ਮੁਰਕੇ ਚ ਪੇੜਾ ਮਾਰੀਆਂ 10:00 ਕਿੱਥੇ ਵਜਿਆ 10:00 ਮੋੜਾ ਮਾਰੇ ਆ ਪੇਟ ਤੇ ਮਾਰੇ ਮੇਰੇ ਪੁੱਤ ਦੀਆਂ ਉਂਗਲਾਂ ਦੇ ਉਂਗਲਾਂ ਤਾਂ ਪਹਿਲੇ ਲੱਗਦੀ ਆ ਅੱਛਾ ਤਾਂ ਕੀ ਫੇਰ ਪੈਸੇ ਕੋਈ ਵੀ ਖੋਏ ਆ ਪੈਸੇ ਮੇਰੇ ਝੋਲੇ ਚ ਪਏ ਉਹ ਝੋਲਾ ਤੋਂ ਬੋਲ ਕੇ ਤੇ ਝੋਲੇ ਚ ਕੱਢ ਕੇ ਲੈ ਗਏ ਕਿੰਨੇ ਪੈਸੇ 1600 ਰੁਪਏ ਆ ਜੀ ਸਾਈ ਦਾਸ ਸਾਫ ਕਾ ਮਿਊਨਿਸਪਲ ਕੌਂਸਲਰ ਬਾਦ ਮੇਰੇ ਸਾਡਾ ਮੰਡੀ ਦਾ ਕਾਰੋਬਾਰ ਆ ਲਗ 4:00 ਵਜੇ ਨਿਕਲਿਆ ਘਰੋਂ ਅੱਗੇ ਮੈਂ ਆਈਡੀ ਮੰਦਰ ਦੇ ਅਗਲੇ ਪਾਸੇ ਬੰਦੇ ਦੇ ਕੋਲੋਂ ਲੰਮਿਆ ਪਿਆ ਸੀਗਾ ਦੋ ਤਿੰਨ ਬੰਦੇ ਖੜੇ ਦਾ ਲੈ ਕੇ ਮੈਨੂੰ ਰੋਕਣ ਲੱਗੇ ਆ ਮੈਂ ਜੋ ਲੱਗੇ ਜੀ ਆ ਗਿਆ ਮੈਂ ਥੋੜਾ ਜਿਹਾ ਟੇਢਾ ਹੋ ਕੇ ਨਿਕਲ ਗਿਆ ਪਤਾ ਨਹੀਂ ਉਹਨਾਂ ਨੇ ਮੈਨੂੰ ਦੇਖ ਲਿਆ ਜਾਂ ਕੀ ਗੱਲ ਆ ਜਾਂ ਪਹਿਚਾਣ ਲਿਆ ਉਹਨਾਂ ਨੇ ਮੈਂ ਮੰਡੀ ਆਇਆ ਇਥੋਂ ਮੁੰਡੇ ਭੇਜਿਆ ਤਿੰਨ ਚਾਰ ਉਹਨੇ ਜਾਂਦਿਆਂ ਚੱਲ ਗਏ ਫਿਰ ਪਤਾ ਲੱਗਾ ਕਿ ਇੱਕ ਹੋਰ ਬੰਦਾ ਜਿਹਦੀ ਸਰਦਾਰੀ لال ਜੀ ਇੱਥੇ ਆਪਣੇ ਆਈਡੀ ਤੋਂ ਉਹਨੂੰ ਵੀ ਅਗਲੇ ਪਾਸੇ ਪੁਲੀਸ ਦੇ ਤੇ ਘੇਰ ਕੇ ਦੀ ਲਾਤ ਤੋੜਦੀ ਆ ਮਕੇ ਐਡਮਿਟ ਹਸਪੀਟਲ ਕੋਇਆ ਵੀ ਇਹ ਕੁਛ ਉਹਨਾਂ ਨੂੰ ਤੇ ਹਾਂਜੀ ਉਹਨਾਂ ਕੋ ਕੋਇਆ ਉਹਨਾਂ ਨੇ ਮੈਨੂੰ ਬਤਾਇਆ ਮੁੰਡਾ ਜਿਹੜਾ ਹੁੰੜਿਆ ਸੀ ਕਿਤੇ ਮੰਡੀ ਬੰਦਾ ਕੰਮ ਕਰਦਾ ਵਿਚਾਰਾ ਗਰੀਬ ਆਦਮੀ ਇਹਦੇ ਝੋਲੇ ਚਾਲੇ ਸੀਗੇ ਕੋਈ ਬੈਂਕ ਦੀਆਂ ਕਾਪੀਆਂ ਕੁੱਪੀਆਂ ਸੀਗੀਆਂ ਉਹ ਖੋਲੀਆਂ ਨੇ ਤੇ ਕਾਫੀ ਸਟਾਟਾ ਸਟਾ ਲੱਗੀਆਂ ਨੇ ਹੋਰ ਕਿੰਨੇ ਲੋਕ ਬਾਕੀ 4-5 ਬੰਦੇ ਹੋਰ ਇੱਕ ਲੇਵਰ ਆ ਉਹ ਸੀਗਾ ਇੱਕ ਮੁੰਡਾ 100 ਹਾਲ ਤੋਂ ਆਂਦਾ ਉਹਦੀ ਜੇਬ ਜਸਤੀ ਰੁਪਈਏ ਸੀਗੇ ਉਹ ਕੱਢ ਲੈ ਕਹਿੰਦੇ ਜੋ ਹੈਗਾ ਕੱਢ ਦੇ ਮੈਂ ਵਿਕੀ ਤੇ ਸੀਗਾ ਸਕੂਟੀ ਤੇ ਜੇ ਜਿੱਦਾਂ ਮੋਹਲ ਖਰਾਬ ਹੋ ਰਹੀ ਆ ਕੱਲ ਕਿਬੜੀ ਨਹਿਰ ਤੇ ਲਗਾਤਾਰ ਵਹਲਾ ਤਾਂ ਹੋ ਰਿਹਾ ਮੋਬਾਈਲ ਵੀ ਖੋਇਆ ਕੀ ਮੰਗ ਕਰਨੀ ਆ ਅਸੀਂ ਮੰਗ ਕੀ ਕਰਨੀ ਆ ਜੀ ਗਵਰਨਮੈਂਟ ਕੋਈ ਅੰਨੀ ਜ ਹੈ ਨਹੀਂ ਗਵਰਨਮੈਂਟ ਨੂੰ ਸਾਰਾ ਪਤਾ ਹੈ ਜੇ ਇਸ ਤਰ੍ਹਾਂ ਗਵਰਨਮੈਂਟ ਚੱਲਦੀ ਰਹੇ ਤੇ ਆਮ ਬੰਦੇ ਦਾ ਜੀਣਾ ਇੱਥੇ ਹਰਾਮ ਹਰਾਮ ਹੈ ਇਸਰਕੇ ਦੁਨੀਆ ਬਾਹਰ ਨੂੰ ਟੁੱੜੀ ਜਾਂਦੀ ਆ ਇੱਥੇ ਕੋਈ ਬੰਦਾ ਸਿਕਿਓਰ ਹੈ ਹੀ ਨਹੀਂ ਕਿਸੇ ਮੋੜ ਦੇ ਤੇ ਚੱਜ ਕੋ ਧੀ ਬੈੰਦ ਕਿਉਂ ਨਹੀਂ ਕਿਸੇ ਦੇ ਮੋਬਾਈਲ ਖੋਲ ਹੁੰਦੇ ਕਿਸੇ ਦਾ ਕੁਝ ਕਰਦੇ ਆ ਸਰੇ ਆਮ ਮੰਡੀ ਦੇ ਸਵੇਰੇ ਸਵੇਰੇ ਆਵਾਜਾ ਜਾਨੀ ਸ਼ੁਰੂ ਜਾਂਦੀ ਲੋਕੀ ਆਨੇ ਸ਼ੁਰੂ ਹੋ ਜਾਂਦੇ ਪੈਸੇ ਲੈ ਲੈਣਾ ਉਥੇ ਹੀ ਰਹਾ ਹੁੰਦਾ ਉਦੋਂ ਹਾਂਜੀ ਤੇ ਲੱਗਦਾ ਨਹੀਂ ਕਿ ਇਹੋ ਜਿਹੀ ਵਾਰਦਾਤ ਹੋ ਮਾਰੀਆਂ ਤੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਤੇ ਜੋ ਜ਼ਿਲ੍ਹਾ ਲੇਵਲ ਦੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਜੋ ਪੀਸਾ ਲੰਦੇ ਉਹਨਾਂ ਨੂੰ ਚਾਹੀਦਾ ਕਰਨਾ ਕਿ ਅਸੀਂ ਕਿਸੇ ਤਰੀਕੇ ਨਾਲ ਇਕੱਠੇ ਕਰੀਏ ਜਾਂ ਇੱਥੇ ਕਿ ਪਰਮਨੈਂਟ ਡਿਊਟੀ ਲਈਏ ਪਟ੍ਰੋਲਿੰਗ ਲਈਏ ਜਦੋਂ ਸਵੇਰੇ ਬੰਦੇ ਆਉਂਦੇ ਆ ਉਹ ਦੋ ਚਾਰ ਚੱਕਰ ਘਟਣ ਸਿਵਲ ਡਰੈਸ ਤੋਂ ਪਤਾ ਲੱਗ ਜਾਵੇ ਵੀ ਇਹ ਬੰਦੇ ਇੱਥੇ ਵਕਿਆ ਹੈ ਨਹੀਂ ਹੈ ਆਪਣੇ ਬੰਦੇ ਫੜੇ ਜਾਂਦੇ ਆ ਉਹਨਾਂ ਕੋਲ ਹਥਿਆਰ ਵੀ ਹੁੰਦੇ ਆ। ਹਾਂਜੀ। ਅਸੀਂ ਤੇ ਮੈਂ ਤਾਂ ਦੋ ਤਿੰਨ ਦਾਜ ਦੇਖਿਆ ਜੀ ਉਹਨਾਂ ਕੋਲ ਇੱਕ ਬੇਸਬਾਲ ਜਿਹਾ ਬੇਸਬੈਟ ਜਿਆ ਫੜਿਆ ਸੀਗਾ। ਆਮ ਬੰਦਿਆਂ ਤਾਂ ਬਹੁਤ ਮੁਸ਼ਕਲ ਆ ਜੀ ਬੰਦੇ ਨਾਲ ਆਲਾ ਸਭ ਬੰਦ ਕਰਦਾ। ਕਾਰੋਬਾਰ ਕੀ ਕਰੀਏ ਦੱਸੋ। ਉਹ ਜਿਹਨਾਂ ਦੇ ਕਾਰੋਬਾਰ ਸਵੇਰੇ 4 ਵੇ ਆ ਕੇ ਇੱਥੇ ਰੋਟੀ ਕਮਾਉਣੀ ਆ ਉਹਦੇ ਬੰਦਾ ਬਹੁਤ ਮਜਬੂਰ ਆ। ਇਹਨਾਂ ਨੂੰ ਗਵਰਨਮੈਂਟ ਨੂੰ ਚਾਹੀਦਾ ਕਿ ਇਸ ਤਰੀਕੇ ਨਾਲ ਹੁਣ ਦੇਖੋ ਪਿੱਛੇ ਜੀ ਅਸੀਂ ਗਿਆ ਹੈਗਾ ਉਹਨਾਂ ਪੈਟਰੋਲੀਅਮ ਵਾਲੇ ਭੇਜਦੇ ਆ। ਪੈਟਰੋਲੀਅਮ ਵਾਲੇ ਹੱਥ ਮਾਰ ਕੇ ਚੱਲ ਜਾਂਦੇ ਆ। ਉਹਦਾ ਮਤਲਬ ਕੋਈ ਗੱਲ ਬੰਦ ਹੀ ਨਹੀਂਗੀ। ਕੋ ਟੋਕ ਨਹੀਂ ਮੰਨਦਾ ਇਹ ਪਲਾਨਿੰਗ ਕਰਨਾ ਚਾਹੀਦਾ ਇਹ ਦੇ ਡਿਸਟ੍ਰਿਕਟ ਲੈਵਲ ਦੇ ਉੱਤੇ ਸਿਕਿਉਰਟੀ ਹੋਣੀ ਚਾਹੀਦੀ ਹਾਂਜੀ ਇਹ ਪਲਾਨਿੰਗ ਕਰਨਾ ਜਿਹੜਾ ਜੋ ਐਸੇ ਬੰਦੇ ਹੋਣ ਜਿਨ੍ਹਾਂ ਨੂੰ ਪਤਾ ਨਹੀਂ ਕਿ ਸਿਕਿਉਰਟੀ ਦੇ ਬੰਦੇ ਆ ਤੇ ਇਹ ਨੱਥ ਪਾਣੀ ਚਾਹੀਦੀ ਹੈ ਜੀ ਆਪਾਂ ਤੇ ਬੇਨਤੀ ਕਰਨੇ ਆ ਅਸੀਂ ਨੂੰ ਅੱਜ ਸਾਡੇ ਲੱਗੀਆਂ ਕੱਲ੍ਹ ਕਿਹਦੇ ਲੱਗਣਗੀਆਂ ਇਹ ਤੇ ਔਖਾ ਕੰਮ ਆ